ਰਿੰਗ ਨੰਬਰ ਦੋ ਤੇ ਬੱਕਰੀ ਬੀਟਲ ਨਸਲ ਦੀ ਮੁਕਾਬਲਾ ਹੋ ਰਿਹਾ ਇਹਨਾਂ ਦਾ। ਹੌਲੀ ਹੌਲੀ ਇਹਨਾਂ ਬਾਰੇ ਵੀ ਸਾਰਿਆਂ ਨੂੰ ਜਾਣਕਾਰੀ ਲੈ ਕੇ ਦੱਸਾਂਗੇ। ਡਾਕਟਰ ਸਾਹਿਬ ਖੜੇ।
ਬੱਕਰੀਆਂ ਦਾ ਜਜਿੰਗ ਦਾ ਮੁਕਾਬਲਾ ਤੇ ਜਿਹੜੇ
ਡਾਕਟਰ ਸਤਿ ਸ਼੍ਰੀ ਅਕਾਲ ਜੀ। ਆਪਣਾ ਇਹਦਾ ਰਿਜ਼ਲਟ ਕਿੰਨੇ ਵਜੇ ਆਣਾ ਜੀ?
ਜਿਹੜੇ ਕਿਸਾਨ
ਰਿਜ਼ਲਟ ਇੱਕ ਤੋਂ ਦੋ ਦੇ ਦਰਮਿਆਨ।
ਇੱਕ ਤੋਂ ਦੋ ਦੇ ਦਰਮਿਆਨ।
ਹਾਂ, ਚੀਫ ਗੈਸਟ ਆਉਣ ਦੇ ਪਹਿਲਾਂ ਅਸੀਂ ਫਾਈਨਲ ਕਰ ਦੇਣਾ।
ਚੀਫ ਗੈਸਟ ਆਉਣਗੇ, ਪ- ਉਸ ਤੋਂ ਪਹਿਲਾਂ ਪਹਿਲਾਂ ਕਰਨਾ ਹੈ।
ਹਾਂ, ਫਿਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਉਹਨਾਂ ਦਾ ਕਰਵਾਉਣਾ।
ਬੱਕਰੇ ਤੇ ਬੱਕਰੀਆਂ ਦਾ ਸੇ ਇੱਕੋ ਟਾਈਮ?
ਕਿਆ ਜੀ, ਮੁਕਾਬਲਾ? ਹਾਂ, ਮੁਕਾਬਲਾ ਉਧਰ ਚੱਲ ਰਿਹਾ ਪਰਲੇ ਰਿੰਗ 'ਚ ਬੱਕਰਿਆਂ ਦਾ, ਉਰੇ ਬੱਕਰੀਆਂ ਦਾ।
ਇੱਧਰ ਬੱਕਰੀਆਂ ਦਾ।
ਹਾਂਜੀ।
ਆਪਣਾ ਸ਼ੁਭ ਨਾਮ ਦੱਸ ਦਿਓ ਇੱਕ ਵਾਰ।
ਹਾਂਜੀ?
ਸ਼ੁਭ ਨਾਮ?
ਮੇਰਾ ਨਾਮ ਡਾਕਟਰ ਵਿਮਲ ਸ਼ਰਮਾ।
ਵਿਮਲ ਸ਼ਰਮਾ, ਕਿਹੜੀ ਜਗ੍ਹਾ ਤੋਂ?
ਮੈਂ principal cum joint director veterinary polytechnic ਤੇ ਰੀਜਨਲ ਰਿਸਰਚ ਟ੍ਰੇਨਿੰਗ ਸੈਂਟਰ ਕਾਲਚਰਾਣੀ ਪ੍ਰਿੰਸੀਪਲ ਹਾਂ ਜੀ ਉੱਥੇ।
Thank you sir.
Sir, last ਵਾਲੀ ਦਾ ਨੰਬਰ ਬੋਲਿਓ।